ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। Desi jatt sidhu vlog channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅਸੀਂ ਸਾਰੇ ਠੀਕ ਠਾਕ ਆ, ਸਾਨੂੰ ਉਮੀਦ ਆਸ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਕਰਦੇ ਹਾਂ ਜੀ ਅੱਜ ਦਾ vlog ਸ਼ੁਰੂ। ਤੇ ਜਿਹੜੇ ਵੀ ਵੀਡੀਓ ਤੇ ਨਵੇਂ ਵਿਊਅਰਸ ਨੇ, ਉਹਨਾਂ ਨੂੰ ਰਿਕਵੈਸਟ ਆ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਜੇਕਰ ਵੀਡੀਓ ਚੰਗੀ ਲੱਗਦੀ ਹੈ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਡੇ vlog ਕਿਹੋ ਜਿਹੇ ਲੱਗਦੇ ਨੇ। ਤੇ ਵੀਡੀਓ ਨੂੰ ਫੁੱਲ ਦੇਖਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ। ਤੇ ਤੁਹਾਡੀ ਸਪੋਰਟ ਦੇ ਨਾਲ ਜੀ ਆਪਾਂ ਇੱਥੇ ਤੱਕ ਪਹੁੰਚੇ ਹਾਂ। ਜੇ ਤੁਸੀਂ ਸਪੋਰਟ ਰੱਖੋਗੇ ਤਾਂ ਆਪਾਂ ਆਪਣੇ ਚੈਨਲ ਨੂੰ ਹੋਰ ਵੀ ਅੱਗੇ ਲਿਜਾ ਸਕਦੇ ਆਂਗੇ। ਜਿਨ੍ਹਾਂ ਨੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਬਾਕੀ ਜੀ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਮੌਸਮ ਜੀ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈਗੀ। ਵੈਸੇ ਬੱਦਲ ਹੋਏ ਪਏ ਨੇ, ਬੱਦਲਾਂ ਕਰਕੇ ਜਿਹੜੇ ਮੌਸਮ ਆ ਜ਼ਿਆਦਾ ਬਹੁਤ ਜ਼ਿਆਦਾ ਗਰਮ ਹੋਇਆ ਪਿਆ ਹੈਗਾ। ਤੇ ਦਿਨੇ ਤਾਂ ਜੀ ਕਿਣਮਣ ਕਾਣੀ ਜੀ ਰੱਬ ਥੋੜ੍ਹੇ ਥੋੜ੍ਹੇ ਕਣੀਆਂ ਜਿਹੀਆਂ ਸਿੱਟਣ ਲੱਗ ਗਿਆ ਸੀ, ਫਿਰ ਉਦੋਂ ਜ਼ਿਆਦਾ ਗਰਮੈਸ਼ ਪੜਦਾ ਜੀ ਬਣ ਜਾਂਦੀ ਹੈਗੀ। ਤੇ ਬਾਕੀ ਜੀ ਆਪਾਂ ਕੰਮ ਕਾਰ ਆਪਦੇ ਘਰ ਦੇ ਕਰ ਲਈਦੇ ਨੇ। ਤੇ ਆਪਾਂ ਜੀ ਅੱਜ ਨਿੰਬੂ ਤੋੜ ਕੇ ਲਿਆਵਾਂਗੇ ਤੇ ਫਿਰ ਕੱਲ੍ਹ ਨੂੰ ਤੁਹਾਡੇ ਨਾਲ ਜਿਹੜਾ ਨਿੰਬੂ ਦਾ ਅਚਾਰ ਆ, ਉਹਦੀ ਜਿਹੜੀ ਰੈਸਪੀ ਆ ਉਹ ਸ਼ੇਅਰ ਕਰਾਂਗੇ ਵੀ ਆਪਾਂ ਕਿਸ ਤਰ੍ਹਾਂ ਜਿਹੜਾ ਮਿੱਠੇ ਨਿੰਬੂ ਦਾ ਅਚਾਰ ਪਾਉਣੇ ਆ, ਵੀ ਉਹ ਕਈ ਸਾਲਾਂ ਤੱਕ ਜਿਹੜਾ ਖਰਾਬ ਨਹੀਂ ਹੁੰਦਾ। ਤੇ ਤੁਹਾਡੇ ਨਾਲ ਉਹ ਰੈਸਪੀ ਸ਼ੇਅਰ ਕਰਾਂਗੇ। ਤੇ ਆਪਣੇ ਜੀ ਘਰ ਦੇ ਪਿਛਲੀ ਸਾਈਡ ਬੂਟਾ ਲੱਗਿਆ ਹੋਇਆ ਗਾ, ਦੋ ਪੌਦੇ ਲੱਗੇ ਹੋਏ ਨੇ। ਇੱਕ ਤੇ ਤਾਂ ਲੱਗਦੇ ਨਹੀਂ ਨਿੰਬੂ ਜੀ, ਬਹੁਤ ਘੱਟ ਲੱਗਦੇ ਨੇ, ਸਿਆਲਾਂ ਸਿਆਲਾਂ ਦੇ ਟਾਈਮ 'ਚ ਲੱਗਦੇ ਨੇ। ਜਿਹੜਾ ਇੱਕ ਬੂਟਾ ਹੈਗਾ ਉਹਦੇ ਉੱਤੇ ਵਧੀਆ ਲੱਗੇ ਹੁੰਦੇ ਨੇ ਨਿੰਬੂ, ਤੇ ਉਹ ਇੱਕ ਟਾਹਣਾ ਜਿਹਾ ਨੀਚੇ ਲੱਗਿਆ ਪਿਆ ਜੀ, ਉਹਦੇ ਤੇ ਲੱਗੇ ਹੋਏ ਨੇ। ਉਹ ਐਂ ਪਾਣੀ ਪਿਆ ਕਰਕੇ ਖਰਾਬ ਹੋਈ ਜਾਂਦੇ ਨੇ। ਆਪਾਂ ਉਹ ਨਿੰਬੂ ਜਿਹੜੇ ਨੇ ਤੋੜ ਕੇ ਲਿਆਵਾਂਗੇ ਤੇ ਤੁਹਾਨੂੰ ਵੀ ਦਿਖਾ ਕੇ ਲਿਆਉਣੇ ਆਪਾਂ। ਇੱਧਰਲੀ ਸਾਈਡ ਜਿਹੜਾ ਆਪਣਾ ਨਿੰਬੂ ਦਾ ਬੂਟਾ ਲੱਗਿਆ ਵੀ ਕਿ ਨਿੰਬੂ ਲੱਗੇ ਹੋਏ ਨੇ ਜਿਹੜੇ, ਵੈਸੇ ਥੋੜ੍ਹਾ ਜਿਹਾ ਸਾਈਜ਼ ਤਾਂ ਉਹਨਾਂ ਦਾ ਵੱਡਾ, ਜ਼ਿਆਦਾ ਛੋਟੇ ਛੋਟੇ ਤਾਂ ਹੈ ਨਹੀਂ ਗੇ ਨਿੰਬੂ। ਤੇ ਵੈਸੇ ਅਚਾਰ ਬਹੁਤ ਵਧੀਆ ਬਣਦਾ ਗਾ। ਤੇ ਆਪਣੇ ਪਿਛਲੇ ਸਾਲ ਦਾ ਵੀ ਅਚਾਰ ਪਿਆ ਹੈਗਾ। ਤੇ ਉਹ ਅਚਾਰ ਜੀ ਆਪਾਂ ਜਾਂ ਤਾਂ ਕਿਸੇ ਗੁਰੂ ਘਰ, ਜਿਵੇਂ ਬਾਬਾ ਅੜੀ ਸਾਹਿਬ, ਉੱਥੇ ਲੰਗਰ ਚੱਲਦਾ ਹਰ ਵਕਤ, ਆਪਾਂ ਉੱਥੇ ਵੀ ਪਾ ਆਉਣੇ ਹੁੰਦੇ ਆਗੇ। ਨਹੀਂ ਆਪਣੇ ਪਿੰਡ ਕੋਈ ਲੰਗਰ ਦਾ ਪ੍ਰੋਗਰਾਮ ਹੋਇਆ, ਬਾਬੇ ਦਾ ਅਖੰਡ ਪਾਠ, ਆਪਾਂ ਉੱਥੇ ਉਹ ਕਰ ਦਾਂਗੇ। ਤੇ ਬਾਕੀ ਜੀ ਮੇਰੇ ਨਣਦ ਵਰਗੀਆਂ ਨੇ, ਉਹਨਾਂ ਨੂੰ ਆਪਾਂ ਦੇ ਦਿੰਦੇ ਹੁੰਦੇ ਹਾਂ ਅਚਾਰ ਨਿੰਬੂ ਦਾ, ਉਹ ਲੈ ਜਾਂਦੇ ਨੇ। ਤੇ ਚਲੋ ਠੀਕ ਆ ਜੀ, ਆਪਾਂ ਤੁਹਾਨੂੰ ਦਿਖਾ ਕੇ ਲਿਆਉਣੇ, ਨਾਲ ਆਪਾਂ ਨਿੰਬੂ ਤੋੜ ਕੇ ਲਿਆਵਾਂਗੇ। ਚਲੋ ਆਪਾਂ ਚੱਲਦੇ ਹਾਂ ਜੀ ਉੱਧਰ ਹੁਣ। ਵੈਸੇ ਸਿਆਲਾਂ 'ਚ ਨਿੰਬੂ ਬਹੁਤ ਲੱਗਦੇ ਨੇ ਜੀ, ਗਰਮੀ 'ਚ ਥੋੜ੍ਹੇ ਜਿਹੇ ਘੱਟ ਲੱਗਦੇ ਨੇ, ਸਿਆਲਾਂ 'ਚ ਬਹੁਤ ਜ਼ਿਆਦਾ ਲੱਗਦੇ ਨੇ। ਤੇ ਇਹ ਆਪਣੇ ਪਿੰਡ ਕੋਟਦੁੰਨੇ ਵਾਲਿਆਂ ਨੇ ਲਵਾਏ ਸੀ, ਬੂਟੇ ਲਵਾਏ ਸੀ ਉਹਨਾਂ ਨੇ, ਆਹ ਨਿੰਬੂਆਂ ਦਾ ਬਾਗ ਲਵਾਇਆ ਸੀ। ਮੁੜ ਕੇ ਜੋ ਕਾਮਯਾਬ ਨਹੀਂ ਹੋਏ ਬੂਟੇ, ਫਿਰ ਉਹਨਾਂ ਨੇ ਪੱਟ ਤੇ, ਪੱਟੇ ਹੋਏ ਬੂਟੇ ਆਪਾਂ ਨੂੰ ਸਾਰਿਆਂ ਨੂੰ ਦੇ ਤੇ, ਦੋ ਦੋ ਤਿੰਨ ਤਿੰਨ। ਤੇ ਆਪਣੇ ਦੋਨੇ ਬੂਟੇ ਚੱਲ ਪਏ, ਇੱਕ ਆਹ ਵਾਲਾ ਖੜਾ ਗਾ ਤੇ ਇੱਕ ਆਹ ਖੜਾ ਗਾ। ਤੇ ਆਪਾਂ ਨਿੰਬੂ ਤੋੜਦੇ ਹਾਂ ਹੁਣ ਇਹਨਾਂ ਤੋਂ। ਕਿੰਨੇ ਨੇ? ਪਤਾ ਨਹੀਂ ਕੋਈ ਜਾਨਵਰ ਬੈਠਾ।
ਇਸ ਵਾਰ ਇਹ ਬਹੁਤ ਵਧੀਆ ਲੱਗੇ ਨੇ ਹਨਾ। ਇਹਨਾਂ ਨੇ ਪਾਣੀ ਲਾ ਤਾ
ਸਾਰੇ ਹੀ ਕਿਰਨਗੇ ਹੁਣ ਬਸ ਇਦੋਂ ਬਾਅਦ।
ਆ, ਪਾਣੀ ਵਾਲੇ ਤਾਂ ਗਲ ਜਾਣਗੇ ਕਿ ਨਹੀਂ?
ਜਿਹੜੇ ਵਿੱਚ ਡੁੱਬੇ ਹੋਏ ਆ ਉਹੀ ਗਲਣਗੇ।
ਇੱਥੇ ਬਹੁਤ ਵਧੀਆ ਨਿੰਬੂ ਲੱਗੇ ਨੇ ਕਿ ਬਹੁਤ ਹੁੰਦੇ ਨੇ ਆਪਣੇ ਨਿੰਬੂ ਮੋਟੇ ਨਹੀਂ, ਅੱਗੇ ਤਾਂ ਗੜੇ ਸਾਈਜ਼ ਦੇ ਹੁੰਦੇ ਸੀ। ਇਹ ਐਤਕੀ ਵਾਲੇ ਵਧੀਆ ਨੇ। ਆਹੋ,
ਐਤਕੀ ਊਂ ਵੀ ਪਾਣੀ ਲੱਗੀ ਗਿਆ ਬੂਟੇ ਨੂੰ ਜ਼ਿਆਦਾ,
ਅੱਗੇ ਪਾਣੀ ਦਾ ਅੱਗੇ ਲੱਗਦਾ ਕਿ ਨਹੀਂ?
ਇੰਨਾ ਨਹੀਂ ਲੱਗਦਾ ਅੱਗੇ। ਉਹ ਬੂਟੇ ਤੇ ਘੱਟ ਲੱਗਿਆ ਇੱਥੇ,
ਹੂੰ
ਉਹ ਸੁੱਕੇ 'ਚ ਆ ਨਾ, ਇਹ ਪਾਣੀ 'ਚ ਹੈ।
ਲਿਆਓ ਪਿੱਛੋਂ ਜੇ ਤੁਸੀਂ ਕੱਢ ਕੇ ਲਿਆਓ। ਜਿਹੜੀਆਂ ਪਟਾਣੀਆਂ ਵੜਤੀਆਂ ਇਹ ਉਹ ਹੁੰਦੀਆਂ ਨੇ ਥੋੜੀਆਂ ਜਿਹੀਆਂ।
ਇੱਧਰਲੀ ਸਾਈਡ ਹੀ ਜ਼ਿਆਦਾ ਲੱਗੇ ਹੋਏ ਆ, ਇੱਧਰ ਘੱਟ ਨੇ। ਉਹ ਥੱਲੇ ਜਿਹੇ ਲੱਗੇ ਪਏ ਆ।
ਆਲੇ ਦੇਖੋ ਜੀ, ਐ ਸਾਰੇ ਐ ਭਰਿਆ ਪਿਆਗਾ, ਬਹੁਤ ਜ਼ਿਆਦਾ ਲੱਗੇ ਹੋਏ ਨੇ, ਪਰ ਹੈਗੇ ਡੂੰਘੇ ਨੇ, ਪਾਣੀ 'ਚ ਟੁੱਟਦੇ ਨਹੀਂ, ਬਹੁਤ ਔਖੇ ਟੁੱਟਣਗੇ। ਆ ਤਾਂ ਜਾਓ ਤੁਸੀਂ ਤੋੜ ਦੋਗਾ। ਹਾਂ, ਇਹ ਤੋਂ ਤੋੜ ਦੇ ਬਣ ਕੇ ਐਂ ਕਰਦਾ। ਆ ਦੇਖੋ ਨਿੱਕੀ ਜਿਹੀ ਟਾਹਣੀ ਦੇਖੀ।
ਇਹ ਟੁੱਟਦੇ ਆਏ ਆ ਨਾ, ਇੱਧਰ ਦੀ ਪਾਣੀ ਆ, ਪਰਾਂ ਦੀ ਚੌਲ ਨੇ। ਇਹ ਥੱਲੇ ਨੀਵੇਂ ਥਾਂ ਇਹਦਾ, ਥੱਲੇ ਵੜ ਕੇ ਟੁੱਟਣਗੇ।
ਜਦੋਂ ਦਾ ਆਪਾਂ ਬੂਟਾ ਲਵਾਇਆ ਜੀ, ਆਪਾਂ ਕਦੇ ਮੁੱਲ ਦੇ ਨਿੰਬੂ ਨਹੀਂ ਪਾਏ, ਘਰ ਦਾ ਨਿੰਬੂਆਂ ਦਾ ਅਚਾਰ ਹੀ ਪਾ ਲੈਂਦੇ ਹਾਂ। ਤਿੰਨ ਚਾਰ ਸਾਲ ਹੋ ਗਏ ਇਹਨਾਂ ਨੂੰ, ਵਧੀਆ ਲੱਗੀ ਜਾਂਦੇ ਨੇ। ਉੱਧਰ ਦੀ ਦੇਖੀ।
ਆਹ ਦੇਖੋ ਜੀ ਝੋਨਾ ਆਪਣੇ ਗੁਆਂਢੀਆਂ ਦਾ, ਇਹ ਨਿਸਰਨ ਲੱਗ ਗਿਆ। ਸਾਰਾ ਝੋਨਾ ਬਾਹਰੇ ਨਿਕਲਿਆ ਜੀ, ਦੇਖੋ ਨਿਸਰ ਗਿਆ ਸਾਰਾ ਝੋਨਾ। ਗੱਲ ਕਰ ਮੌਸਮ ਰੱਬ ਖਰਾਬ ਕਰੀ ਖੜਾ ਜੀ, ਕਿਤੇ ਧੁੱਪ ਧੁੱਪ ਕੱਢ ਲੈਂਦਾ।
ਬਾਬਾ ਲੰਘਿਆ ਹੋਇਆ ਹੈ ਬਾਬਾ ਮੀਂਹ ਪਈਆ
ਲੰਘ ਗਿਆ ਹੋਊ ਬਾਬਾ ਜੀ ਕਹਿੰਦਾ।
ਨਾਲੇ ਤੂੰ ਨਾ ਬੂਟੇ ਤੇ ਚੜਿਆ ਬੈਠਾ ਹੁੰਦਾ ਜੀ। ਨਾਲੇ ਲਈ
ਨਾ ਨਾ ਹੂੰ ਆਹ ਬਾਜਰੇ ਦੇ ਬੂਟੇ ਆ ਜੀ।
ਉਹ ਜਿਹੜੀ ਖੱਡ ਜਿਹੀ ਨੀ ਪੋਲੀ ਜਿਹੀ ਹਲੇ, ਉਹ ਮੈਂ ਪੋਲੀ ਜਿਹੀ ਖੱਡ ਦੇ ਉੱਤੇ ਬੈਠੀ
ਉਹ ਅਮਰੂਦ ਦਾ ਬੂਟਾ ਲਾਇਆ ਹੋਇਆ ਆਪਣਾ।
ਉਹ ਨਹੀਂ ਮਤਲਬ ਉਹਦੇ
ਆਹ ਝੋਨਾ ਆ ਗਿਆ ਆਪਣਾ, ਦੇਖੋ। ਆਹ ਦੇਖੋ ਆਪ ਆਪਦੇ ਆਪ ਹੀ ਆ ਆਪਣੇ ਡੇਕ ਹੋ ਗਈ ਇਹਦੇ 'ਚ, ਬੂਟੇ ਨਿੰਬੂ ਦੇ 'ਚ ਆਪਦੇ ਆਪ ਹੋਈ ਹੈ ਜੀ। ਇਹ ਬਹੁਤ ਵਧੀਆ ਛਤਰੀ ਵਾਲੀ ਡੇਕ ਹੈ। ਇੱਕ ਇਹਦੇ ਵਿੱਚ ਹੀ ਇਹਦੇ ਵਿੱਚ ਇੱਕ ਅਮਰੂਦ ਵੀ ਹਰਾ ਹੋਇਆ ਹੋਇਆ।
ਲੈ ਮੈਂ ਤੁਸੀਂ ਤੋੜੋਗੇ?
ਗੱਲ ਕਰ ਹੁਣ ਥੋੜ੍ਹਾ ਜਿਹਾ ਜ਼ਿਆਦਾ ਪੱਤੇ ਹੋਣ ਕਰਕੇ ਹੁਣ ਨਹੀਂ ਦੀਂਦੇ।
ਲੈ ਇੱਧਰ ਦੀ ਤੋੜੋ ਉਹਨਾਂ ਦੀ ਤਾਂ ਤੂੰ ਤੂੰ ਤਾਂ ਕੱਪੜੇ ਬਦਲ ਲਈ।
ਕੁਛ ਬਾਜਰੇ ਦੇ ਬੂਝੇ ਆ ਖੜ੍ਹੇ ਆ ਜੀ ਆਪਣੇ। ਉਹ ਪਰਲੇ ਪਾਸੇ ਚੌਲਾਂ ਦੀਆਂ ਬੱਲਾਂ ਹੋਈਆਂ ਪਈਆਂ ਨੇ।
ਸੱਪਾਂ ਦਾ ਘਰ ਹੀ ਬਣਿਆ ਪਿਆ ਮੇਰਾ
ਉਹ ਦੇਖੋ, ਆਹ ਇੱਕ ਖੜਾ ਜੀ ਆਪਣੇ।
ਬਾਈ। ਹੁਣ ਤੂੰ ਉਧਰ ਦੀ ਥੋੜੇ ਜਿਹਾ ਤੋੜ ਦੋ।
ਚੱਲ ਬਹੁਤ ਬਹੁਤ ਆ, ਫੇਰ ਤੋੜ ਲਾਂਗੇ।
ਇੱਥੇ ਇਹਦੇ ਵਿੱਚ ਵੜਿਆ ਹੋਊ ਬਾਬਾ ਵਾਲੇ, ਲੀਹ ਆਈ ਹੋਈ ਆ। ਆਹ ਜਿਹੜੀ ਖੱਡ ਆ ਗਈ, ਇਹਦੇ ਵਿੱਚ ਵੜਿਆ ਹੋਊ। ਆ ਇੱਥੇ ਥੋੜੇ ਜਿਹਾ ਤੋੜ ਦੇ, ਇੱਧਰ ਦੀ ਆ ਕੇ ਪੰਜ ਦਸ ਕੁ ਹੋਰ ਤੋੜ ਦੇ, ਬਾਲਟੀ ਦਾ ਭਰ ਦੇ।
ਭਰੀ ਪਈ ਆ ਹੁਣ ਬਾਲਟੀ ਦੀ, ਹੋਰ ਕੀ ਗੱਲ ਹੈ। ਦੂਰੀ ਵਾਲੇ ਇੱਧਰ ਹੀ ਟੁੱਟਦੇ ਨੇ ਥੱਲੇ ਨੇ।
ਟੁੱਟਣਗੇ ਟੁੱਟਣਗੇ ਇੱਧਰ ਦੀ। ਆ ਕਿਰੇ ਪਏ ਨੇ ਨਾ ਇਹ ਬਾਹਲੇ, ਵਿੱਚ ਡਿੱਗ ਪੈਣਗੇ ਕਿਰਕੇ, ਫਿਰ ਪਾਣੀ 'ਚ ਗਲ ਜਾਣਗੇ ਇਹ। ਸੂਰਜ ਹੋ ਗਿਆ ਅਸਤ ਜੀ, ਹੁਣ ਸੂਰਜ ਛਿਪਣ ਦਾ ਟਾਈਮ ਹੋ ਗਿਆ। ਹੁਣ ਆਪਾਂ ਇਹਨਾਂ ਨੂੰ ਧੋ ਕੇ ਸੁੱਕਣੇ ਪਾ ਦਾਂਗੇ ਨਿੰਬੂਆਂ ਨੂੰ। ਤੇ ਇਸ ਤੋਂ ਬਾਅਦ ਪੌਦੇ ਦਾ ਆਪਾਂ ਜੀ ਹੋਰ ਵੀ ਲਿਆ ਕੇ ਲਾਉਣੇ ਸੀ, ਬਸ ਉਧਰ ਟਾਈਮ ਨਹੀਂ ਮਿਲਿਆ। ਜਦੋਂ ਬਾਬਾ ਜੋਗੀ ਪੀਰ ਗਏ ਸੀ, ਉਹਦੇ ਨਰਸਰੀ ਹੈਗੀ ਸੀ ਲਵੇ ਉਹਦੇ, ਨਹੀਂ ਆਪਾਂ ਲੈ ਆਉਂਦੇ, ਚੱਲ ਪੰਜ ਸੱਤ ਬੂਟੇ ਕੁ ਹੋਰ ਲੱਗ ਜਾਂਦੇ ਵਧੀਆ।
ਪੌਦੇ ਤਾਂ ਜੀ ਆਪਾਂ ਨੂੰ ਵੱਧ ਤੋਂ ਵੱਧ ਲਵਾਉਣੇ ਚਾਹੀਦੇ, ਲਾਉਣੇ ਚਾਹੀਦੇ ਨੇ। ਪੌਦੇ ਤਾਂ ਜੀ ਅਸੀਂ ਬਹੁਤ ਲਾਏ ਸੀ, ਪਰ ਪਹਿਲਾਂ ਸਾਥੋਂ ਰੇਤਲੀ ਧਰਤੀ 'ਤੇ ਲੱਗ ਗਏ, ਇੱਧਰ ਮਿੱਟੀ ਪਾਈ ਹੋਈ ਆ ਭਰਤ ਰੇਤਾ ਜਿਹਾ ਜੀ, ਉਹ ਬਸ ਫਿਰ ਵਧੀਆ ਨਹੀਂ ਹੋਏ ਹੈਗੇ। ਹੁਣ ਦੇਖੋ ਜੀ, ਆਪਾਂ ਜੇ ਪੌਦਾ ਲਾਇਆ, ਇੱਕ ਰੁੱਖ ਸੌ ਸੁੱਖ, ਕਿੰਨੇ ਸੁੱਖ ਨੇ ਇਹਦੇ, ਕਿੰਨਾ ਫਲ ਉਤਰਿਆ ਆਪਾਂ ਨੂੰ ਹੈ ਨਾ। ਤਿੰਨ ਚਾਰ ਸਾਲ ਹੋ ਗਏ, ਆਪਾਂ ਕਦੇ ਵੀ ਨਿੰਬੂ ਮੁੱਲ ਨਹੀਂ ਲੈਤੇ ਹੈਗੇ। ਅਤੇ ਆਪਾਂ ਸਾਰੇ ਘਰਾਂ ਨੂੰ ਪਿਛਲੇ ਸਾਲ ਤੇ ਜਿੰਨੇ ਲੱਗੇ ਹੋਏ ਸੀ ਸਿਆਲਾਂ 'ਚ, ਆਪਾਂ ਸਾਰੇ ਘਰਾਂ ਨੂੰ ਆਪਣੇ ਲਵੇ ਲਾਉਣੇ ਸ਼ਰੀਕੇ ਕਬੀਲੇ 'ਚ ਸਾਰਿਆਂ 'ਚ ਦੇ ਤੇ ਅਸੀਂ ਵੀ ਚੱਲ ਅਚਾਰ ਪਾ ਲੈਣਗੇ। ਅਤੇ ਬਸ ਹੁਣ ਜੇ ਸਿਆਲਾਂ 'ਚ ਤੋਂ ਬਾਅਦ ਲੱਗਣਗੇ, ਚੱਕ ਲਿਆ ਫਲ ਇਹਨੇ ਬਰੀਕ ਬਰੀਕ ਫਲ, ਹੋਰ ਤਿਆਰ ਹੋ ਜੂਗਾ ਉਦੋਂ ਨੂੰ।
ਪਰਲੇ ਪਾਸੇ
ਉਹ ਕਰਨ ਵਾਲਾ ਇਹ।
ਆਹ ਥਾਂ ਵੀ ਘੜੀ ਹੈ। ਆਹ ਬਾਲੀ ਜੀ ਦਾ ਪੱਟ ਦਾਂਗੇ ਹਨਾ ਹੁਣ।
ਇਹ ਤਾਂ ਲੱਗਿਆ ਹੁੰਦਾ ਨੇ ਕੋਈ ਕੋਈ ਕੱਦੂ ਤਾਂ।
ਬਸ ਉੱਧਰ ਲੱਗਣ ਲੱਗ ਗਿਆ, ਉਹ ਪਰਲੀ ਵੱਲ ਤੇ ਲੱਗਿਆ ਉਹਨੂੰ ਇੱਥੇ ਉਹ ਥਾਂ ਨੂੰ ਗੁੱਡ ਕੇ ਆਹ ਗਵਾਰਾ ਗੂਰੇ ਵਾਲਾ ਉਹਨੂੰ ਵਿਹਲਾ ਛੱਡਾਂਗੇ ਤੇ ਗੰਢੀ ਲਾਵਾਂਗੇ, ਕੁਛ ਨਹੀਂ ਲਾਉਣਾ।
ਪਿਆਜ਼ ਤਾਂ ਵਧੀਆ ਹੋ ਗਏ ਜੀ ਆਪਣੇ ਇੱਧਰਲੀ ਸਾਈਡ ਤੇ ਘਰ ਦੇ, ਪਰ ਬੇਲਾਂ ਬੂਲਾਂ ਜੀਆਂ ਨਹੀਂ ਹੋਈਆਂ। ਬੇਲਾਂ ਹੋਈਆਂ ਨੇ, ਕੁਛ ਕੱਦੂ ਨਹੀਂ ਲੱਗਿਆ, ਪਤਾ ਨਹੀਂ ਕੀ ਹੋ ਗਿਆ। ਨਿੰਬੂ ਆਪਾਂ ਤੋੜ ਲਿਆਂਦੇ ਤੇ ਕੱਲ੍ਹ ਨੂੰ ਪਾਵਾਂਗੇ ਆਪਾਂ ਅਚਾਰ। ਇਹਨੂੰ ਅੱਜ ਧੋ ਕੇ ਪਾ ਦਿੰਦੇ ਹਾਂ ਸੁੱਕਣੇ ਹੁਣ। ਵਿੱਚ ਤਾਂ ਵਧੀਆ ਕਿਰੇ ਪਿਆ ਨਾ, ਕੋਈ ਕੋਈ ਕੱਚਾ ਹੈਗਾ।
ਬਾਲਟੀ ਚੱਕੀ।
ਨਿੰਬੂ ਮਹਿੰਗੇ ਬਥੇਰੇ ਨੇ ਹਨਾ, ਦੋ ਸੌ ਨੂੰ ਕਿੱਲੋ ਨੇ।
ਹੂੰ, ਹੋਣਗੇ।
ਆਪਾਂ ਤਾਂ ਚਾਰ ਪੰਜ ਸਾਲ ਹੋ ਗਏ ਜੀ ਮੁੱਲ ਨਿੰਬੂ ਕਦੇ ਨਹੀਂ ਲੈਤਾ, ਪਾਣੀ ਨੂੰ ਵੀ ਨਹੀਂ ਕਦੇ ਦਿੱਤਾ। ਨਿੰਬੂ ਦਾ ਪਾਣੀ ਵੀ ਇਹਨਾਂ ਦਾ ਹੀ ਬਣਾ ਲਈਦਾ ਹੈਗਾ। ਵਧੀਆ ਧੁੱਪ ਨਾ ਉਹਨਾਂ ਨਾਲ ਖਾਣੇ ਖਾਣੇ।
ਜਿਵੇਂ ਅਮਰੂਦ ਪਏ ਜਾਂਦੇ ਐਂ ਲੱਗਦੇ ਆ।
ਲਓ ਜੀ, ਧੋ ਕੇ ਸੁੱਕਣੇ ਪਾਤੇ ਨਿੰਬੂ ਆਪਾਂ ਹੁਣ, ਤੇ ਕੱਲ੍ਹ ਨੂੰ ਫਿਰ ਇਹਨਾਂ ਨੂੰ ਅੱਜ ਧੁੱਪ ਲੱਗ ਲੱਗ ਜੂ, ਸੁੱਕ ਜਾਣਗੇ, ਸਵੇਰੇ ਆਪਾਂ ਪਾਵਾਂਗੇ ਅਚਾਰ ਇਹਦਾ। ਗੁਰਸ਼ਰਨ ਕਹਿੰਦਾ ਮੈਂ ਲੱਗਣਾ ਨਹੀਂ, ਫਿਰ ਚਲੋ ਸੋਚਿਆ ਮਹੀਨਾ ਕੁ ਟਿਊਸ਼ਨ ਤੇ ਲਾ ਦਿੰਨੇ ਆ ਹੁਣ। ਇੱਕ ਮਹੀਨੇ ਚੱਲ ਜੀ ਪੇਪਰਾਂ ਦੇ ਦਿਨ ਨੇੜੇ ਆ ਗਏ ਤੇ ਹੁਣ ਕੁਛ ਨਾ ਕੁਛ ਤਾਂ ਰਿਵੀਜ਼ਨ ਹੋਊਗੀ। ਘਰੇ ਤਾਂ ਜੀ ਵੈਸੇ ਪੜ੍ਹਦਾ ਤਾਂ ਹੈਗਾ, ਇੰਨਾ ਜ਼ਿਆਦਾ ਗੌਰ ਨਾਲ ਨਹੀਂ ਕੰਮ ਜ਼ਿਆਦਾ ਕਰਦਾ ਹੈਗਾ, ਤੇ ਆਪਾਂ ਚੱਲ ਸੋਚਿਆ ਵੀ ਚਲੋ ਮਹੀਨਾ ਵੀਹ ਦਿਨ ਉਹਦੇ ਟਿਊਸ਼ਨ ਦੇ ਜਿਹੜੇ ਲਵਾ ਦਿੰਨੇ ਆਗੇ, ਤੇ ਤਾਂ ਕਰਕੇ ਜੀ ਹੁਣ ਆਪਾਂ ਰੈਡੀ ਹੋਏ ਸੀ। ਬਸ ਗੁਰਸ਼ਰਨ ਦੇ ਡੈਡੀ ਨੂੰ ਅਚਾਰ ਪੱਟ ਲੈਣ ਦਿਓ, ਫਿਰ ਆਪਾਂ ਉਹਨੂੰ ਛੱਡ ਕੇ ਆਵਾਂਗੇ। ਪਹਿਲੇ ਦਿਨ ਤਾਂ ਜੀ ਵਿੱਚ ਰਿਹਾ ਬੈਠਾ, ਕਹਿੰਦਾ ਮੈਂ ਜਾਂਦਾ ਨਹੀਂ ਕਿ ਕੱਲ੍ਹ ਨੂੰ ਜਾਊਂਗਾ। ਕੱਲ੍ਹ ਕਹਿੰਦਾ ਸੀ ਜੀ ਮੈਂ ਕੱਲ੍ਹ ਨੂੰ ਜਾਊਂਗਾ। ਰੋਜ਼ ਐਂ ਕਰਦਾ ਕਰਦਾ ਇੱਕ ਦਿਨ ਲੰਘਾ ਦਿੰਦਾ ਹੈਗਾ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਜੀ, ਬੱਦਲਾਂ ਦਾ ਗੁੰਮ ਜਿਹਾ ਹੋਇਆ ਪਿਆ, ਬੱਦਲ ਬਹੁਤ ਜ਼ਿਆਦਾ ਕਰੀ ਖੜਾ ਰੱਬ। ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੇ ਜੀ। ਇੱਕ ਰੇਹੜੀ ਲੱਗ ਜਾਂਦੀ ਆ ਪੂਰੀ ਅਚਾਰ ਦੀ ਜੀ, ਇੱਕ ਭਰ ਕੇ ਲਿਜਾਨੇ, ਨਾਲੇ ਆਪਾਂ ਸੰਨੀ ਲਾਉਣੇ ਇੱਕ ਟਾਈਮ, ਤੇ ਵਿੱਚ ਦੀ ਇੱਕ ਥੱਬਾ ਹਰੇ ਦਾ ਵੀ ਵੱਢਦੇ ਆਂਗੇ ਆਪਣੇ ਇੱਕ ਝੋਟੀ ਵਾਸਤੇ। ਤੇ ਆਹ ਜਿਹੜਾ ਅਚਾਰ ਆਪਣੀ ਇੱਕ ਰੇਹੜੀ ਲੱਗ ਜਾਂਦੀ ਹੈ ਨਾ, ਵਿੱਚ ਤੂੜੀ ਪਾਉਣੇ ਆ, ਇੰਨਾ ਥਾਂ ਵਿਹਲਾ ਹੋ ਗਿਆ। ਪਤਾ ਨਹੀਂ ਜੀ ਰੱਬ ਨੇ ਤਾਂ ਇੱਕ ਕੀ ਉਹ ਕਰਿਆ ਮੌਸਮ, ਤੇ ਹੁਣ ਫੇਰ ਗੱਜੀ ਜਾਂਦਾ ਜੀ ਅੱਜ। ਰੋਜ਼ ਦਾ ਕੰਮ ਹੀ ਹੋ ਗਿਆ ਰੱਬ ਦਾ ਤਾਂ। ਐਤਕੀ ਤਾਂ ਭਾਦੋਂ ਦਾ ਮਹੀਨਾ ਵੀ ਸਾਰਾ ਲੰਘਣ ਵਾਲਾ ਹੋ ਗਿਆ ਤੇ ਹੁਣ ਰੱਬ ਨੇ ਮੀਂਹ ਦੇ ਵੱਢ ਲਾਈ ਬੈਠਾ ਹੈਗਾ। ਪਹਿਲਾਂ ਦਿਨੇ ਥੋੜ੍ਹੇ ਥੋੜ੍ਹੇ ਕਣੀਆਂ ਜਿਹੀਆਂ ਸਿੱਟਣ ਲੱਗ ਗਿਆ ਸੀ,
ਸਾਰੇ ਆ ਨਾ ਜੀਰੀਆਂ ਦੇ।
ਹੁਣ ਜੀਰੀਆਂ ਨਿਸਰੀ ਜਾਂਦੀਆਂ ਨੇ ਤੇ ਹੁਣ ਨੁਕਸਾਨ ਵਾਲਾ ਗੱਲ ਆ ਗਈ। ਹੁਣ ਤਾਂ ਪਰਮਾਤਮਾ ਜੀ ਮੰਗੇ ਦਿਨ ਦੇ ਦੇ, ਮਹੀਨਾ ਵੀਹ ਦਿਨ ਟਕਿਆ ਰੱਖੇ ਚੱਲ। ਅਚਾਰ ਬਹੁਤ ਵਧੀਆ ਜੀ ਐਤਕੀ ਆਪਣਾ ਤਾਂ ਗਲਿਆ ਨਹੀਂ ਹੈਗਾ। ਵੈਸੇ ਪਿੰਡ 'ਚ ਕਹਿੰਦੇ ਨੇ ਆਪਣੇ ਲਵੇ ਜਿਹੜੇ ਕਹਿੰਦੇ ਵੀ ਇੱਕ ਫੁੱਟ ਫੁੱਟ ਅਚਾਰ ਉੱਪਰੋਂ ਗਲ ਗਿਆ, ਹਜੇ ਤੱਕ ਆਪਣਾ ਤਾਂ ਵਧੀਆ, ਹਜੇ ਤਾਂ ਨਹੀਂ ਕੋਈ ਖਰਾਬ ਦਾ ਚਾਂਸ ਹੈਗੇ। ਜੇ ਹੁਣ ਰੱਬ ਹੀ ਐਂ ਮੀਂਹ ਪਾਈ ਗਿਆ ਜੀ, ਫਿਰ ਪਾਣੀ ਪੈ ਪੈ ਫਿਰ ਖਰਾਬ ਹੋਣ ਦਾ ਡਰ ਹੋ ਜਾਂਦਾ ਹੈਗਾ। ਚਲੋ ਠੀਕ ਆ ਜੀ, ਫਿਰ ਹੁਣ ਆਪਾਂ ਕੱਲ੍ਹ ਨੂੰ ਤੁਹਾਡੇ ਨਾਲ ਨਿੰਬੂ ਦੇ ਜਿਹੜੇ ਅਚਾਰ ਉਹਦੀ ਰੈਸਪੀ ਸ਼ੇਅਰ ਕਰਾਂਗੇ। ਤੇ ਹੁਣ ਆਪਾਂ ਕਰਦੇ ਹਾਂ ਜੀ vlog the and, ਤੇ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਜੀ। ਜੁੜੇ ਰਹੋ ਸਾਡੇ ਚੈਨਲ ਦੇ ਨਾਲ ਤੇ ਐਂ ਸਪੋਰਟ ਕਰਦੇ ਰਹੋ, ਜਿਵੇਂ ਆਪਾਂ ਤੁਸੀਂ ਇੰਨੀ ਸਪੋਰਟ ਹੁਣ ਤੱਕ ਕੀਤੀ ਆ ਤੇ ਅੱਗੇ ਤੱਕ ਵੀ ਸਪੋਰਟ ਐਂ ਕਰਿਓ। ਚਲੋ ਠੀਕ ਆ ਜੀ, ਤੇ ਹੁਣ ਆਪਾਂ ਕਰਦੇ ਹਾਂ ਵੀਡੀਓ the and.